कल प्रसन्न तो, को एम्बुलेंस करा तो के लिए वहां से दिल्ली से ਖਰੀਆ ਹਨ ਡੈਡ ਬੋਡੀਆਂ ਵੀ ਕੋਲ ਉਹਨੇ ਅਲਿਫਟ ਸੰਸਕਾਰ ਨਹੀਂ ਕੀਆ ਵੀ ਹਨਾ ਇਹ ਚੀਜ਼ ਨੇ ਵੀ ਨਹੀਂ ਹੋਈ ਹੈ ਤਾਂ ਮੈਨੇ ਹੋਮਨਿਸਟਿਨ ਨਾਲ ਬਸਰ ਬਾਤ ਰੱਖੀ ਚੰਗੂ ਉਹ ਮੈਨੇ ਹੋਮ ਦੀ ਕਮੇਟੀ ਇਹ ਟੋਪੀ ਐਸੋ ਕੀਤੀ ਹੈ ਉਹ ਰਾਜਪਥ ਕੀ ਹੈ ਮਬਾਕਸ ਨੂੰ ਦਤਾ ਬੀਟੀ ਦੇ ਜ਼ਰੀਏ ਉਹਨੇ ਜਿਹਾ ਦੇ ਬਿਜਾਇਆ ਸੀ ਆਪ ਲੈਗੇ ਆਪ ਲੈਗੇ ਉਹਦੇ ਉਹ ਮਾਨ ਵੀ ਗਏ ਹੈ ਜੀ ਮੈਂ ਜੀ ਇਸ ਮਾਮਲੇ ਨੂੰ ਮਗਰਲੇ 3-4 ਮਹੀਨਿਆਂ ਤੋਂ ਵਾਚ ਕਰ ਰਹੇ ਆ ਇਹਦੇ ਮੁਤਲਕ ਕਾਂਗਰਸ ਦੇ ਹੈਡਕੁਆਟਰ ਇੰਦਰਾ ਪਵਨ ਦੇ ਵਿੱਚ ਆਈਸੀਸੀ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿਹੜੋ ਸਾਨੂੰ ਪਤਾ ਲੱਗਿਆ ਇਹਨਾਂ ਸਾਰਾ ਲੋਕਾਂ ਨੂੰ ਲੈ ਕੇ ਤੇ ਹੋਰ ਵੀ ਪਰਿਵਾਰ ਸਨ ਉਸ ਤੋਂ ਬਾਅਦ ਮੈਂ ਹੋਮ ਫੇਅਰ ਮਿਨਿਸਟਰੀ ਨਾਲ ਐਕਸਟਰਨਲ ਅਫੇਅਰ ਮਿਨਿਸਟਰੀ ਨਾਲ ਕਿਉਂਕਿ ਮੈਂ ਸਟੈਂਡਿੰਗ ਕੌਂਸਲ ਦਾ ਹੋਮ ਮਿਨਿਸਟਰੀ ਦਾ ਸਾਡਾ ਮੈਂਬਰ ਵੀ ਹਾਂ ਕਮੇਟੀ ਦਾ ਸੋ ਉੱਥੇ ਵੀ ਕਾਫੀ ਵਾਰ ਮੈਂ ਗੱਲ ਚੱਕੀ ਫਿਰ ਇਹਨਾਂ ਨੂੰ ਬੁਲਾਇਆ ਵੀ ਉਹਨਾਂ ਨੇ ਐਕਸਟਰਨਲ ਫੇਅਰ ਮਿਨਿਸਟਰੀ ਨੇ ਲੈ ਸੈਕਟਰੀ ਐਕਸਟਰਨਲ ਫੇਅਰ ਨਾਲ ਗੱਲ ਕੀਤੀ ਬੁਲਾਉਣ ਤੋਂ ਬਾਅਦ ਵੀ ਕਿਸੇ ਪ੍ਰਕਾਰ ਦਾ ਕੋਈ ਹੱਲ ਨਹੀਂ ਹੋਇਆ ਜਦੋਂ ਮੈਨੂੰ ਇਹ ਮਿਲੇ ਸਾਲ ਇਹ ਕਹਿੰਦੇ ਕਿ ਅਸੀਂ ਰੂਸ ਜਾ ਕੇ ਆਏ ਹਾਂ ਅਸੀਂ ਆਪਦੇ ਭਰਾ ਨੂੰ ਮਨਦੀਪ ਨੂੰ ਭਾਲਣ ਗਏ ਸੀ ਜਗਦੀਪ ਕਹਿੰਦਾ ਪਰ ਕਿਤੇ ਸਾਡਾ ਭਰਾ ਲੱਭਿਆ ਨਹੀਂ ਸਾਨੂੰ ਪਤਾ ਲੱਗਿਆ ਵੀ ਉਹਨੂੰ ਤੱਕੇ ਨਾਲ ਫੌਜ ਜੋ ਹੈਂਡੀਕੈਪਡ ਸੀਗਾ ਤੇ ਉਹਨੂੰ ਸナイਪਰ ਦੀ ਟ੍ਰੇਨਿੰਗ ਦੇ ਕੇ ਉਹਨੂੰ ਜਿਹੜੀ ਕਿ 5 ਸਾਲ ਦੀ ਟ੍ਰੇਨਿੰਗ ਹੁੰਦੀ ਹੈ ਜਿਹੜੀ 15 ਦਿਨਾਂ ਦੀ ਦੇ ਕੇ ਉਹਨੂੰ ਬੰਦੂਖ ਫੜਾ ਦਿੱਤੀ। ਹੂੰ। ਔਰ ਸਭ ਤੋਂ ਵੱਡੀ ਗੱਲ ਉਹ ਹਿੰਦੂਸਤਾਨ ਨਾਗਰਿਕ ਸੀਗਾ। ਸਿਟੀਜ਼ਨ ਸਾਡਾ ਹੈ ਆਧਾਰ ਕਾਰਡ ਹੋਰ ਦਾ ਸਾਡਾ ਹੈ। ਉਹ ਤਾਂ ਇੱਕ ਏਜੰਟ ਨੇ ਇਹੋ ਜਿਹਾ ਗਰੋਹ ਜਿਹੜਾ ਹੈਗਾ ਪੰਜਾਬ ਔਰ ਦੇਸ਼ ਦੇ ਅੰਦਰ ਉਹ ਇੱਥੋਂ ਕੰਮ ਦੀ ਤਲਾਸ਼ ਦੇ ਵਿੱਚ ਜਿਹੜੇ ਵਿਚਾਰੇ ਲੋਕ ਹੈ ਉਹ ਵੱਖ-ਵੱਖ ਦੇਸ਼ਾਂ 'ਚ ਕੋਈ ਇਟਲੀ ਕੋਈ ਇਧਰ-ਉਧਰ ਜਾਣਾ ਚਾਹੁੰਦਾ ਹੈ। ਲੇਕਿਨ ਉਹਨੂੰ ਜਾ ਕੇ ਮਾਸਕੋ ਉਤਾਰਤਾ ਕਹਿੰਦੇ ਆ ਕਿ ਉਰਾ ਗਰੋਹ ਦਾ ਕੋਈ ਉੱਥੋਂ ਦੀ ਆਰਮੀ ਦੇ ਕਿਸੇ ਕਰਨਲ ਵਰਨਲ ਜਾਂ ਕਮਾਂਡਰ ਨਾਲ ਵੀ ਕੋਈ ਲਿਆਜ ਆ ਪੈਸੇ ਦਾ ਲੈਣ ਦੇਣਾ ਉਹਨਾਂ ਏਜੰਟਾਂ ਦਾ ਇਹਨਾਂ ਮੁੰਡਿਆਂ ਨੂੰ ਇੱਥੋਂ ਲਜਾਇਆ ਜਾਂਦਾ ਹੈ ਉੱਥੇ ਉਤਾਰ ਦਿੱਤਾ ਕਈਆਂ ਤਾਂ ਬਿਨਾਂ ਦੱਸ ਕੇ ਵੀ ਤੁਹਾਨੂੰ ਗਾਂ ਇਟਲੀ ਲੈ ਕੇ ਜਾਵਾਂਗੇ ਉੱਥੇ ਉਤਾਰਤਾ ਤੇ ਮੁੜ ਕੇ ਉਹਨਾਂ ਨੇ ਧੱਕੇ ਨਾਲ ਟ੍ਰੇਨਿੰਗ ਦੇ ਕੇ ਭੇਜਦਾ ਕਈਆਂ ਨੂੰ ਇਸ ਤਰ੍ਹਾਂ ਲੈ ਗਏ ਵੀ ਤੁਸੀਂ ਆਰਮੀ ਦਾ ਖਾਣਾ ਖੂਣਾ ਪੈਕ ਕਰਨਾ ਹੈ ਮਗਰਲੇ ਪਾਸੇ ਰਹਿਣਾ ਸੋ ਇਦਾਂ ਕਰਕੇ ਪਰ ਲੇਕਿਨ ਉਹਨਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਉਤਾਰਤਾ ਜਿਹੜੇ ਸਾਹਮਣੋਂ ਮਤਲਬ ਕਿ ਫਰੰਟ ਤੇ ਲੜਨ ਵਾਲੀ ਜਿਹੜੀ ਫੌਜ ਹੈ ਜਿਹੜੇ ਬੰਦੇ ਦੀ ਟ੍ਰੇਨਿੰਗ 15 ਦਿਨ ਦੀ ਹੈ ਕੁਝ ਲੋਕ ਜ਼ਖਮੀ ਹੋ ਕੇ ਵਾਪਸ ਕਿਵੇਂ ਨਾ ਕਿਵੇਂ ਜਾਨ ਬਚਾ ਕੇ ਜਿਨ੍ਹਾਂ ਦੀ ਕਿਸਮਤ ਚੰਗੀ ਸੀ ਮੁੜਿਆ ਹੈ ਕੁਝ ਲੋਕ ਮਰ ਗਏ ਸੋ ਜਿਨ੍ਹਾਂ ਵਿੱਚੋਂ ਇੱਕ ਮਨਦੀਪ ਵੀ ਹੈਗਾ ਜਗਦੀਪ ਭਾਲੜਾ ਭਾਲੜਾ ਉਹਨੂੰ ਦੁਬਾਰਾ ਫੇਰ ਜਦੋਂ ਅਸੀਂ ਏਰੀ ਮਦਦ ਵੀ ਕੀਤੀ ਵਿਚਾਰਾ ਆਪਦਾ ਵੀਜ਼ਾ ਲਵਾ ਕੇ ਇਹਨੇ ਘਰ ਵੀ ਗਿਰਵੀ ਰੱਖਤਾ 35 ਲੱਖ ਏਜੰਟ ਵੀ ਲੈ ਗਏ ਫਿਰ ਪਾਲ ਦਾ ਪਾਲ ਦਾ ਗਿਆ ਤੇ ਹੁਣ ਦੁਬਾਰੇ ਪਤਾ ਲੱਗਿਆ ਉੱਥੇ লাশ ਕੀ 12 ਮਹੀਨਿਆਂ ਤੋਂ ਦਾ ਮੇਰਾ ਪਰ ਮਰਿਆ ਪਿਆ ਕੋਈ 22 ਕਹਿੰਦਾ ਕੋਈ 12 ਕਹਿੰਦਾ ਹੁਣ ਡੈੱਡ ਬੋਡੀ ਦੇ ਵਿੱਚ ਤਾਂ ਕੁਝ ਹੈ ਨਹੀਂਗਾ ਆ ਨਾਲ ਆਰਮੀ ਦੇ ਕੱਪੜੇ ਵੀ ਪਤਾ ਲੱਗਿਆ ਇਹਦੇ ਨਾਲ ਸਾਬਤ ਹੋ ਜਾਂਦਾ ਬੈਚ ਨੰਬਰ ਵੀ ਸੀਗਾ ਆਰਮੀ ਨੇ ਕੱਪੜੇ ਵੀ ਦਿੱਤੇ ਉਹਨਾਂ ਨੂੰ ਸੋ ਕਹਿਣ ਦਾ ਭਾਵ ਇਹ ਹੈ ਕਿ ਜੇ ਬੰਦਾ ਪਹਿਲੀ ਗੱਲ ਤਾਂ ਤੱਕੇ ਨਾਲ ਤੁਸੀਂ ਜ਼ਿਆਸਤੀ ਕੀਤੀ ਫੇਰ ਜੇ ਬੰਦਾ ਮਰ ਗਿਆ ਤਾਂ ਉਹਨੂੰ ਵਾਪਸ ਤਾਂ ਕਮ ਸੇ ਕਮ ਭੇਜੋ ਇਹ ਭਾਲ ਦੇ ਇਤਲਾਸ਼ ਕਰਦੇ ਬੋਡੀ ਖਤਮ ਹੋ ਗਈ ਘਾਰ ਗਿਰਵੀ ਰੱਖਤਾ ਇਹ ਆਪਦੇ ਭਰਾ ਦੀ লাশ ਲੈ ਕੇ ਆਇਆ ਤਾਂ ਅੱਜ 6 ਦਿਨ ਹੋ ਗਏ ਅਸੀਂ ਉਹਨਾਂ ਦੀ ਮਦਦ ਕੀਤੀ ਚਲੋ ਤਿੰਨ ਫੁੱਲ ਪੇਟਾ ਜੋ ਅਸੀਂ ਮਦਦ ਕਰ ਸਕਦੇ ਸੀ ਹੋਣ 6 ਦਿਨ ਹੋ ਗਏ ਪੰਜਾਬ ਚ ਆ ਗਿਆ ਅਲਟੀਮੇਟਲੀ ਤਾਂ ਪੰਜਾਬ ਦਾ ਵਸਨੀਕ ਹੈ ਸੋ ਜੇ ਉਹਨਾਂ ਸਰਕਾਰਾਂ ਨੇ ਸ਼ਰਮ ਲਾਤੀ ਹੈ ਤਾਂ ਕਮ ਸੇ ਕਮ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਕੁਝ ਕਰਲੇ ਗਰੀ ਪਰਿਵਾਰ ਹੈ ਕਮ ਸੇ ਕਮ ਇਹਨੂੰ ਕੋਈ ਨੌਕਰੀ ਦੇ ਦੇ ਤਾਂ ਜੋ ਥੋੜਾ ਇਹਦਾ ਲੜਾਈ ਵੀ ਲੜਨੂ ਨਾ ਏਜੰਟਾ ਦੇ ਫੜਨ ਉਹਨਾਂ ਨੂੰ ਔਰ ਇਹਦੇ ਬਾਰੇ ਚੇਤਨਾ ਵੀ ਫਲਾਉਣ ਤਾਂ ਜੋ ਹੋਰ ਕੋਈ ਵਿਅਕਤੀ ਜਿਹੜੇ ਸਾਡੇ ਮੁੰਡੇ ਮੰਡੇ ਨਾਲ ਜਾ ਕੇ ਹੋਰ ਫਸ ਜਾਣ ਸੋ ਸਰਕਾਰ ਨੇ ਵੀ ਕਹਿੰਦੇ ਹੁਣ ਇਹਨਾਂ ਦਾ ਕੋਈ ਮੈਮੋਰੰਡਮ ਲਿਆ 6 ਦਿਨਾਂ ਦੀ ਡੈੱਡ ਬੋਡੀ ਪਈ ਹੈ ਵਿਚਾਰਿਆਂ ਦੀ ਅੰਤਿਮ ਸੰਸਕਾਰ ਕਦੋਂ ਪਿਛੇ ਕੋਈ ਜਾਪਾਨ ਤੋਂ ਤਾ ਹੀ ਨਹੀਂ ਕੇਂਦਰ ਸਰਕਾਰ ਨੇ ਤਾਂ ਸ਼ਰਮ ਲਾਤੀ ਹੈ ਰਸ਼ੀਆ ਨਾਲ ਗੱਲ ਕਰਨੀ ਚਾਹੀਦੀ ਸੀ ਵੀ ਤੁਸੀਂ ਸਾਡੇ ਭਾਰਤੀ ਨਾਗਰਿਕ ਨੂੰ ਕਿਵੇਂ ਭਰਤੀ ਕਰ ਸਕਦੇ ਹੋ ਫੌਜ ਚ ਸੋ ਪੰਜਾਬ ਸਰਕਾਰ ਨੇ ਵੀ ਨਾਲ ਹੀ ਨਾਲ ਹੱਥ ਖੜੇ ਕਰਤੇ ਸੋ ਮੈਂ ਬੇਨਤੀ ਕਰਨਾ ਚਾਹੁੰਨਾ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਿ ਕਿਰਪਾ ਕਰਕੇ ਗਰੀਬ ਪਰਿਵਾਰ ਹੈ ਭਰਾ ਜਵਾਨ ਚਲਾ ਗਿਆ ਪੂਰੀ লাশ ਪਈ ਹੈ 6 ਦਿਨਾਂ ਤੋਂ ਸ਼ਰੀਰ ਕਾਲਾ ਹੋ ਗਿਆ ਹੈ 12 ਮਹੀਨੇ ਦਾ ਮਰਿਆ ਪਤਾ ਨਹੀਂ ਕਿਵੇਂ ਪਗਾਹੀ ਇਹਨਾਂ ਦਾ ਤਾਂ ਰੋਜ਼ ਮਰ ਰਿਆ ਸੀ ਮਗਰਲੇ 22 ਮਹੀਨੇ ਤੋਂ ਮਰਿਆ ਪਿਆ ਜਦੋਂ ਦਾ ਭਰਾ ਮਿਲ ਨਹੀਂ ਰਿਹਾ ਸੋ ਮੇਰੀ ਬੇਨਤੀ ਹੈ ਸਰਕਾਰ ਇਹਨਾਂ ਦੀ ਸਹਾਇਤਾ ਕਰੇ ਪਾ ਸ਼ਹੀਦ ਦਾ ਦਰਜਾ ਦਵਾਵੇ ਕੇਂਦਰ ਸਰਕਾਰ ਨਾਲ ਗੱਲ ਕਰੇ ਅਸੀਂ ਵੀ ਆਪਣੇ ਲੈਵਲ ਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਰਾਹੁ ਗਾਂਧੀ ਤੇ ਖਰਗੇ ਸਾਹਿਬ ਨਾਲ ਗੱਲ ਕਰਕੇ ਉਹ ਮੁੰਡਾ ਚੱਕਾਂਗੇ ਸਰਕਾਰ ਪਰਿਵਾਰ ਨੂੰ ਮਨਦੀਪ ਨੂੰ ਕੋਈ ਉਹਨਾਂ ਦੇ ਭਰਾ ਨੂੰ ਜਗਦੀਪ ਨੂੰ ਕੋਈ ਨੌਕਰੀ ਨੌਕਰੀ ਦੇ ਦੇ ਇਹਨੇ ਨਾਲ ਚਲੋ ਗੁਜ਼ਾਰਾ ਚੱਲ ਜਾਏਗਾ जख्मਾਂ ਤੇ ਮਲਮ ਲੱਗ ਜਾਏਗੀ ਉਹ ਤਾਂ ਹੋਣਾ ਨਹੀਂ ਪਰ ਇਹ ਸਰਾਸਰ ਧੱਕਾ ਹੈ ਔਰ ਆਪਣੇ ਆਪ ਨੂੰ ਭਾਰਤ ਬਹੁਤ ਇੱਕ ਵੱਡੀ ਤਾਕਤ ਸਮਝਦਾ ਹੈ ਕਿ ਭਾਰਤ ਦੇ ਨਾਗਰਿਕਾਂ ਨਾਲ ਜਿਸ ਤਰੀਕੇ ਦਾ ਦੁਰਵਿਵਹਾਰ ਰਸ਼ੀਆ ਤੇ ਦੂਸਰੇ ਦੇਸ਼ ਕਰ ਰਹੇ ਬੜਾ ਸ਼ਰਮ ਵਾਲੀ ਗੱਲ ਹੈ ਔਰ ਇਹ ਮੋਦੀ ਦੇ ਸਾਹਿਬ ਦੇ ਰਾਜ ਚੋੜੇ अच्छा अब रिंग्स अगर बात की जाए तो इनका डीएनए टेस्ट करवाया गया था माता का रिपोर्ट यहां से जा चुकी लेकिन वहां की इंडियन एंबेसी जो थी उन्होंने आगे रशियन गवर्नमेंट को रिपोर्ट दी लाइक अभी वो गया था रशिया तो इसको फिर अपना डीएनए करवाना पड़ा मैं था था, तो थोनू कहता हूं कि हिंदुस्तान दी एदा पहला भी गया सी इंडियन एंबेसी को इंडियन एंबेसी ने जवानी इनू पुछा हिंदुस्तान दी सरकार ने बिल्कुल शर्म ला दी थी है ਮੈਂ ਤੁਹਾਨੂੰ ਕਹਿ ਰਿਹਾ ਬੀਗ ਮੈਂਬਰ ਆਫ ਪਾਰਲੀਮੈਂਟ ਇਹ ਕਹਤਾ ਕਿ ਤੁਹਾਡੇ ਨਾਗਰਿਕ ਉਥੇ ਫਸੇ ਹੋਏ ਹਿੰਦੁਸਤਾਨ ਦੀ ਸਰਕਾਰ ਨੂੰ ਪੁੱਟੇ ਨਾਲ ਹੀ ਸਿੱਗਲ ਕਰਨੀ ਚਾਹੀਦੀ ਸੀ ਪਰ ਹਿੰਦੁਸਤਾਨ ਦੀ ਸਰਕਾਰ ਸਾਡੇ ਹਸਤੇ ਸਾਡੇ ਲੋਕਾਂ ਸਤੇ ਤਾਂ ਨਾ ਹੋਈ ਸਰਕਾਰ ਹੈ ਜਿਨ੍ਹਾਂ ਨੇ ਅੰਬੈਸੀ ਨੇ ਕੋਈ ਉੱਤਰ ਨਹੀਂ ਕੀਤਾ ਪੁੱਛ ਪੜਤਾਲ ਨਹੀਂ ਇਹਨੂੰ ਰੱਖਿਆ ਨਹੀਂ ਆਪਣੇ ਪੈਸੇ ਤੇ ਗਿਆ ਆਪਣੀ ਭਗਾਈ ਤੇ ਗਿਆ ਇਹਨਾਂ ਨੇ ਆਖਿਆ ਤੁਸੀਂ ਰਸ਼ੀਨ ਗਵਰਨਮੈਂਟ ਨਾਲ ਗੱਲ ਕਰੋ ਕਹਿੰਦੇ ਸਾਨੂੰ ਨਹੀਂ ਪਤਾ ਤੂੰ ਕੌਣ ਹੈ ਕਿ ਤੂੰ ਆਏ ਕਿ ਹ ਸੋ ਕਮ ਸੇ ਕਮ ਹਿੰਦੁਸਤਾਨ ਦੇ ਨਾਗਰਿਕ ਨਾਲ

ਜਾਨਾਸਤੇ ਆਪਦੇ ਕੋਲੋਂ ਵੀ ਤੁਸੀਂ ਪਹਿਲਾਂ ਲਾ ਚੁੱਕੇ ਆ ਚਲੋ ਆਹ ਟਿਕਟ ਦੇ ਪੈਸੇ ਕੋਈ ਅਸੀਂ ਦਿੰਦੇ ਆ ਫਿਰ ਹੁਣ ਵੀ ਐਂਬੂਲੈਂਸਾਂ ਵੀ ਅਗਰ ਕੋਈ ਲਿਆਉਣੀ ਸੀ ਵਿਚਾਰਿਆਂ ਨੂੰ ਮੈਂ ਇਹ ਕਹਿਣਾ ਨਹੀਂ ਚਾਹੁੰਦਾ ਸੀ ਉਹ ਤੁਸੀਂ ਪੁੱਛਿਆ ਅਸੀਂ ਉਹ ਮਦਦ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਆਰਥਿਕ ਜਿਹੜੀ ਮਦਦ ਉਹ ਪ੍ਰਵਾਨ ਕਰਾਂਗੇ ਲੇਕਿਨ ਜੋ ਇਨਕੀ ਡਿਮਾਂਡ ਹੈ ਕਿਆ ਉਹ ਪੂਰੀ ਹੋ ਪਾਏਗੀ ਸ਼ੀਤ ਕਦਰ ਮਿਲ ਪਾਏਗਾ ਇਹ ਤਾਂ ਸਰਕਾਰ ਨੇ ਇਹ ਤਾਂ ਸਰਕਾਰ ਨੇ ਦੱਸ ਰਹਾ ਹੈ ਆਪੋਜੀਸ਼ਨ ਦਾ ਕੰਮ ਹੈ ਸਾਡਾ ਕੰਮ ਹੈ ਇਹਨਾਂ ਦੀ ਲੜਾਈ ਲੜਨੀ ਉਹ ਪਹਿਲਾਂ ਵੀ ਲੜੀਏ ਤੇ ਹੁਣ ਵੀ ਲੜਣਾ ਅਕਾਲ ਤਖਤ ਸਾਹਿਬ ਤੇ ਸੀਐਮ ਸਾਹਿਬ ਨੂੰ ਪੇਸ਼ ਹੋਣ ਲੱਗਿਆ ਚਲੋ ਛੱਡੋ ਮੈਂ ਇਸ ਅੱਜ ਦਾ ਜਿਹੜਾ ਮੁੱਦਾ ਜ਼ਿਆਦਾ ਵੱਡਾ ਅਕਾਲ ਤਖਤ ਤੇ ਕੌਣ ਪੇਸ਼ ਹੋ ਰਿਹਾ ਕੌਣ ਨਹੀਂ ਰਿਹਾ ਕੋਈ ਨਹੀਂ ਉਹਨਾਂ ਨੇ ਕਿਹਾ ਹੈਗਾ ਕਿ ਉਹ ਪੇਸ਼ ਹ ਸਾਹਿਬ ਜਾਣਨ ਤੇ ਅਕਾਲ ਤਖਸਾਲ ਸਾਹਿਬ ਜਾਣੀ ਮੈਂ ਇਸ ਮਾਮਲੇ ਦੇ ਵਿੱਚ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਆਪਣੀ ਗੱਲ ਕਰੀ ਉਹ ਦੀ ਗੱਲ ਮਨਦੀਪ ਦੀ ਹੈ ਇਹ ਵੱਡਾ ਗੱਲ ਕੀਤੀ ਇਹ ਵੀ ਇੱਕ ਬਹੁਤ ਵੱਡਾ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ 15 ਸਾਲ ਦਾ ਬੱਚਾ ਜੋ ਇੱਕ ਸਾਲ ਤੋਂ ਪਾਕਿਸਤਾਨ ਲਈ ਭਾਰਤ ਦੀ ਜਸੂਸੀ ਕਰ ਰਿਹਾ ਸੀ ਉਸ ਨੂੰ ਫੜਿਆ ਗਿਆ ਕਿਤੇ ਨਾ ਲੱਗ ਰਿਹਾ ਕਿ ਐਸੇ ਹੀ ਜਿਹੜਾ ਯੂਜ਼ ਕਰ ਰਿਹਾ ਸਾਡੇ ਯੂਥ ਨੂੰ ਜਾਂ ਬੱਚਿਆਂ ਨੂੰ ਉਹ ਤਾਂ ਕੋਈ ਅੱਜ ਦਾ ਥੋੜੀ ਕਰ ਰਹੇ ਆ ਕਈ ਸਾਲਾਂ ਦੇ ਹੋ ਰਹੇ ਬਿਲਕੁਲ ਲੇਕਿਨ ਇੱਕ ਜਿਹੜਾ ਬੱਚਾ ਹੈ ਜਿਹੜਾ ਅੰਡਰ ਏਜ ਹੈ ਹਾਂਜੀ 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 ਬਹੁਤ ਵੱਡੀ ਮੈਂ ਤਾਂ ਤਰਾਸ ਕੀ ਤੁਸੀਂ ਕਹਿੰਦੇ ਹੋ ਤਾਂ ਜਸੂਸੀ ਕਰ ਰਹੇ ਇੱਥੇ ਬੰਦਾ ਮਰ ਗਿਆ ਯਾਰ ਉਹਨੂੰ ਕੋਈ 22 ਮਹੀਨੇ ਤੋਂ ਲੈ ਕੇ ਆਉਣ ਲਈ ਤਿਆਰ ਨਹੀਂ ਇਹ ਉਦੋਂ ਵੀ ਵੱਡੀ ਗੱਲ ਹੈ ਪਤਾ ਨਹੀਂ ਕਿਹੜੇ ਕਿਹੜੇ ਦੇਸ਼ ਵਾਸਤੇ ਕੌਣ ਕੌਣ ਜਸੂਸੀ ਕਰ ਰਹੇ ਹੋਣਾ ਕਿਹੜੇ ਕਿਹੜੇ ਦੇਸ਼ ਦੇ ਵੱਖ-ਵੱਖ ਦੇਸ਼ਾਂ ਦੇ ਲੋਕ ਸਾਡੇ ਬੱਚਾ ਨੂੰ ਕੀ ਕਰਾ ਰਹੇ ਹੋਣੇ ਸਾਡੇ ਬੱਚਿਆਂ ਨੂੰ ਧੱਕੇ ਨਾਲ ਆਰਮੀ 'ਚ ਕੋਈ ਜਸੂਸੀ ਕਰਾ ਰਿਹਾ ਕੋਈ ਹੋਰ ਹਜੇ ਤਾਂ ਪਤਾ ਨਹੀਂ ਲੱਗਿਆ ਪਤਾ ਨਹੀਂ ਹੋਰ ਕੀ ਕਰ ਰਹੇ ਹੋਣੇ ਲੇਕਿਨ ਜਿਸ ਤਰ੍ਹਾਂ ਜਗਦੀਪ ਨੇ ਕਹਿੰਦੇ ਕਿ ਪੁਲਿਸ ਨੂੰ ਇਹਨਾਂ ਨੇ ਐਫ ਆਈ ਆਰ ਦਰਜ ਕਰਾਈ ਸੀ ਲੇਕਿਨ ਬਾਕੀ ਇਹਦੇ ਏਜੰਸੀਗੇ ਹੋਣਾ ਤੇ ਕਾਰਵਾਈ ਨਹੀਂ ਹੋ ਰਹੀ ਏਜੰਟਾਂ ਨੂੰ ਤਾਂ ਮੈਂ ਪੁਲਿਸ ਮਿਲੀ ਵੀ ਹੈ ਬਹੁਤ ਸਾਰੇ ਏਜੰਟਾਂ ਨੂੰ ਬਹੁਤ ਸਾਰੀ ਪੁਲਿਸ ਮਿਲੀ जी आज आप गुराया हैं मंदिर के घर में बातचीत तो हुई है परिवार के साथ तो क्या कहना है परिवार का और कैसे देखते हैं आप इस पूरे विषय को लेकर कि जो हमारे भारतीय लोग रशिया में यूक्रेन जंग के दौरान मारे जा रहे हैं ये अंग्रेजों के समय सुन सुनने में आता था कि भारत के लोग जाके अंग्रेजों के पक्ष में लड़ाई लड़ते थे तब हम भारत इंग्लैंड के कॉलोनी था लेकिन अभी जो स्थिति है भारत एक स्वतंत्र देश है और यदि किसी देश को भारत की सहायता की आवश्यकता है तो मंत्रालय या प्रधानमंत्री या विदेश मंत्री स्तर पे ही सहायता लेके वो यहाँ के जवानों को भेजते लड़ाई में लेकिन दुर्भाग्यजनक बात ये है कि यहाँ के नौजवानों को ठगी करके ले जा रहे हैं और वहाँ धक्का दे के उसको फ्रंट में भेजा जा रहा है केवल पंद्रह दिन में ट्रेनिंग दे के और ऐसे में मनदीप की जान चली गई ऐसे बहुत सारे लोग हैं जो भारत के गए हैं और अपनी जवान जान, जान गंवा बैठे हैं या जिसके अंग भंग हो गए हैं तो ऐसे में भारत सरकार की जिम्मेदारी बनती है कि एक तो रूस के हक की लड़ाई लड़ रहे हैं वो लोग तो रशिया सरकार भी कोई मदद नहीं की उसके डेड बॉडी भी नहीं पहुंचाए घर वालों को पता भी नहीं दिए अब जिस प्रकार से मंदीप के लाश है करीब 11-12 महीने से वहाँ पड़ी हुई थी अब तो कंकाल के रूप में यहाँ आया और यदि उसमें राजा बड़िंग मदद नहीं करते तो आ भी नहीं पाता एक बार तो चक्कर लगा कर आ गए थे दूसरी बार गए तब जाके डी टेस्ट वगैरह करा के फिर उसको ले आए अब भारत सरकार के भी जो रवैया है वो हतप्रभ करने वाला है एक तो दूसरे देश के सीमा के रक्षा के लिए उसने प्राण गंवाए और दूसरी तरफ ये भारत सरकार रूसी रूस रुश से न पूछताछ के पुतिन अभी आया था कम से कम बात करना था या आ, एम्बेसी लेवल पे बातचीत होनी चाहिए आधिकारिक तौर पे बातचीत होना चाहिए वो भी नहीं हुआ तीसरी बात ये पंजाब सरकार भी अब दो दिन से डेड बॉडी यहाँ पड़ा हुआ है और राज्य सरकार की ओर से भी ना कोई सहायता कोई मानवीता नाम की कोई चीज रह गई कि नहीं रह गई पंजाब सरकार में दो दिन से बॉडी पड़ी हुई है घर में छह दिन से समाचा छह दिन से पड़ी हुई है न कोई पूछने वाला है न बताने वाला है बात करने वाला लेकिन सर, इस मामले में अगर बात की जाए तो एक एजेंट जो है हालांकि वो दूसरे मामले में पकड़ा गया था किडनैपिंग में लेकिन जिसने मंदीप कुमार और इसके साथ जो बारह लोग थे उन्हें फंसाया था और एफआईआर भी दर्ज है गुराया थाने में लेकिन जो बाकी एजेंट थे उन्हें भी पुलिस पकड़ नहीं रही है अभी तो। इसका मतलब ये है कि कहीं ना कहीं गड़बड़ तो है यदि इन पे कार्रवाई नहीं हो रही है इसको क्या समझा जाए कि जो संबंधित अधिकारी और ये जो एजेंट है उनके साथ मिलीभगत है तभी ये संभव हो रहा है जब इतने बड़े मामला उजागर हो गया एक टिप गया वो वो कुछ लौट के आए कुछ वही शहीद हो गए फिर तो उसके बाद भी दूसरी ट्रिप गई वो उसके साथ भी वही हुआ है तो ये सब लगातार हो रहा है उसके बाद भी सरकार सरकार केंद्र चेत रही राज्य सरकार चेत रही है तो कार्रवाई हो रही है एक तरफ भारत से रूस की दोस्ती भी है तो दूसरी तरफ वहाँ पर कई एजेंट भी ऐसे हैं जो कई भारत से ये जुड़े हुए लेकिन वो न जी, करना जी करना मैं इस मामले में मैं ये यदि ये मानव तस्करी क्यों होना चाहिए फिर और ये सरकार ऐसी चुप्पी साधी क्यों है यदि रूस को सहायता की आवश्यकता है तो भारत सरकार से सहायता मांगे और यहाँ की सेना वहाँ जाके वहाँ लड़ाई लड़े वो ट्रेंड है भाई ऐसा तो नहीं है कि इसके पहले कोई देश के सहायता मिल गई है हम, हम बांग्लादेश में गए इधर जी समय नहीं। जो शांति वाहिनी गई थी फिर दूसरा देखिए श्रीलंका राजीव जी के समय श्रीलंका में वहाँ, यहाँ फोर्स गई भी थी तो ऐसे अनेक उदाहरण हैं जिसमें सहायता के लिए सेना भेजा जाता है इसमें भारत सरकार की ओर से कोई बयान आ रहा है न रूस सरकार की तरफ से कोई बयान आ रहा है और हमारे जो जवान हैं वो मारे जा रहे हैं और जान चली जा रही है उस शहीद का दर्जा भी नहीं कुछ भी नहीं न उसकी आर्थिक सहायता न परिवार को सूचना न संवेदना के दो सब अब जैसे परिवार ने भी डिमांड रखी है कि मंदीप को एक तो शीत का दर्जा दिया जाए परिवार को सरकारी नौकरी दी जाए बिल्कुल मिलना चाहिए उन्हें जो आर्थिक सहायता के लिए राशि प्रदान की जाए तो कांग्रेस इसको लेकर, कैसे माम, लेकर? इस लेकर इस मामले में इस मामले में हम पुर, हमारी पूरी सहमति है और राजा वड़िंग खुद एक मेम्बर ऑफ पार्लियामेंट है यहाँ से हमारे कांग्रेस के सांसद हैं और फिर इस मामले को लोकसभा के जो हमारे नेता विपक्ष हैं श्री राहुल जी और राज्यसभा के नेता विपक्ष हैं अर खड़गे जी दोनों के सामने बात लाई जाएगी और अभी जो सत्र आने वाला है उसमें निश्चित रूप से इस बात को उठाया उठाया भी जाएगा और इसमें किस प्रकार से मदद मिल मिल सकती है इसके मामले में भी खड़गे जी और राहुल जी से हम लोग बात करेंगे। सर अभी और, और युवक भी फसे हुए बाहर पंजाब। ये बड़ा मामला है ये उजागर हो रहा और आप लोग के माध्यम से ही ये बातें सरकार तक के पूरी जनता तक के जाएगी तो निश्चित रूप से मामला की गंभीरता और बढ़ेगी